ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਰੋੜੀ ਹਾਏ ਹਾਏ, ਇਹ ਕੀ ਹੋਇਆ? ਰੋੜੀ ਹੋਇਆ। ਇਹ ਕੀ ਹੋਇਆ? ਰੋੜੀ ਹੋਇਆ। ਕਰੋ ਸਿਆਪਾ, ਹਾਏ ਹਾਏ। ਆਗਿਆ ਰੋੜੀ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ।
ਆ, ਅੱਜ ਗੜ੍ਹਸ਼ੰਕਰ ਦੇ ਵਿੱਚ ਇੱਕ ਸੰਕੇਤਕ ਸ਼ਾਂਤੀਪੂਰਨ ਬੰਦ ਕੀਤਾ ਜਾ ਰਿਹਾ ਆ, ਜਿਸ ਦਾ ਮਕਸਦ ਆ ਆਪਣੇ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਆ, ਉਹ ਕਦੀ ਕਹਿ ਦਿੰਦੇ ਆ ਮਾਲਪੁਰ ਦੇ ਪਿੰਡ ਹੁਸ਼ਿਆਰਪੁਰ ਜਾਣੇ, ਕਦੀ ਕਹਿੰਦੇ ਬੀਤ ਵਾਲੇ ਅਨੰਦਪੁਰ ਸਾਹਿਬ ਜਾਣਾ ਚਾਹੁੰਦੇ, ਕਦੀ ਕਹਿੰਦੇ ਸਮੁੰਦੜੇ ਵਾਲੇ ਉੱਧਰ ਜਾਣਾ ਚਾਹੁੰਦੇ ਆ ਨਵਾਂ ਸ਼ਹਿਰ। ਸੋ ਕਨਫਿਊਜ਼ਨ ਕ੍ਰੀਏਟ ਕੀਤੀ ਆ, ਉਹਦੀ ਰਿਜ਼ੈਂਟਮੈਂਟ ਲੋਕ ਸ਼ੋਅ ਕਰ ਰਹੇ ਆ ਆਪਣੇ ਦੁਕਾਨਾਂ ਦੇ ਸ਼ਟਰ ਸਿੱਟ ਕੇ। ਕੋਈ ਵੀ ਕੰਮਕਾਰ ਵਾਲਾ ਬੰਦਾ ਕਦੀ ਸ਼ਟਰ ਸਿੱਟਣਾ ਨਹੀਂ ਚਾਹੁੰਦਾ। ਜਿੱਦਣ ਸ਼ਟਰ ਸਿੱਟ ਜਵੇ, ਸਮਝ ਲਓ ਲੋਕ ਪਰੇਸ਼ਾਨ ਆ, ਮਜਬੂਰ ਆ, ਦੁਖੀ ਆ। ਇਸ ਲਈ ਅੱਜ ਗੜ੍ਹਸ਼ੰਕਰ ਵਾਲਿਆਂ ਨੇ ਇੱਕ ਸ਼ਾਂਤੀਪੂਰਨ ਸੰਕੇਤਕ ਬੰਦ ਬਿਨਾਂ ਕਿਸੇ ਸ਼ਕਤੀ ਪ੍ਰਦਰਸ਼ਨ ਤੋਂ ਕੀਤਾ ਆ। ਉਹਦੇ ਲਈ ਅ, ਮੈਂ ਗੜ੍ਹਸ਼ੰਕਰ ਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ, ਕਿਉਂਕਿ ਪਹਿਲਾਂ ਇਹ ਬੰਦ ਇੱਕੀ ਤਰੀਕ ਦਾ ਸੀਗਾ, ਪਰ ਜਦ ਪਤਾ ਲੱਗਾ ਗੁਰੂ ਸਾਹਿਬ ਦਾ ਨਗਰ ਕੀਰਤਨ ਆ ਰਿਹਾ, ਤਾਂ ਸ਼ਹਿਰ ਵਾਸੀਆਂ ਨੇ ਇੱਕ ਦਿਨ ਪਹਿਲਾਂ ਇਹ ਆਪਣਾ ਰੋਸ ਪਦਾ- ਆਪਣਾ ਮੁਜ਼ਾਹਰਾ ਕੀਤਾ ਆ ਤੇ ਕੱਲ ਉਹ ਗੁਰੂ ਸਾਹਿਬ ਦੇ ਨਗਰ ਕੀਰਤਨ ਦਾ ਧੂਮਧਾਮ ਨਾਲ ਸਵਾਗਤ ਕਰਨਗੇ।
ਹਾਂਜੀ, ਅੱਜ ਇੱਕ ਪੂਰੇ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਬੰਦ ਕਰਾਇਆ ਗਿਆ ਔਰ ਸਾਰੇ ਦੁਕਾਨਦਾਰਾਂ ਨੇ ਇਸ ਦਾ ਸਮਰਥਨ ਕੀਤਾ। ਇਹ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਦੀ ਆਵਾਜ਼ ਕੀ ਹੈ। ਲੋਕੀ ਨਹੀਂ ਚਾਹੁੰਦੇ ਕਿ ਗੜ੍ਹਸ਼ੰਕਰ ਦੇ ਟੁਕੜੇ ਹੋਣ। ਅੱਜ ਡਿਪਟੀ ਸਪੀਕਰ ਸਾਹਿਬ ਇੱਕ ਪਾਸੇ ਅਨੰਦਪੁਰ ਸਾਹਿਬ ਦੇ ਮਤੇ ਲੈ ਰਹੇ, ਇੱਕ ਪਾਸੇ ਨਵੇਂ ਸ਼ਹਿਰ ਦੇ ਮਤੇ ਲੈ ਰਹੇ, ਤੀਜੇ ਪਾਸੇ ਜਿਹੜਾ ਇਹ ਆਸ਼ਵਾਸਨ ਦੇ ਰਹੇ ਹੈ ਕਿ ਮਾਲਪੁਰ ਪਾਸਾ ਜਿਹੜਾ ਹੁਸ਼ਿਆਰਪੁਰ ਨਾਲ ਰਹੂਗਾ। ਇਹਦਾ ਮਤਲਬ ਸਮੁੱਚਾ ਹਲਕਾ ਗੜ੍ਹਸ਼ੰਕਰ ਇਹਦੇ ਟੁਕੜੇ ਕਰਨ ਦੀ ਇੱਕ ਭੇੜੀਆ ਚਾਲ ਜਿਹੜਾ ਡਿਪਟੀ ਸਪੀਕਰ ਸਾਹਿਬ ਚੱਲ ਰਹੇ ਆ ਔਰ ਉਹ ਚਾਲ ਦੇ ਖਿਲਾਫ ਅੱਜ ਗੜ੍ਹਸ਼ੰਕਰ ਇਕੱਠਾ ਹੋਇਆ, ਮਾਰਚ ਕੱਢਿਆ, ਦੁਕਾਨਾਂ ਜਿਹੜੀਆਂ ਪੂਰਨ ਬੰਦ ਰਿਹਾ। ਇਹਦਾ ਮਤਲਬ ਸ਼ਹਿਰ ਸਾਡੇ ਨਾਲ ਹੈ, ਇਲਾਕਾ ਸਾਡੇ ਨਾਲ ਹੈ, ਇਲਾਕੇ ਨੇ ਸਮਰਥਨ ਕੀਤਾ ਔਰ ਇਹ ਗੱਲ ਹੁਣ ਸਰਕਾਰ ਨੂੰ ਜਿਹੜਾ ਸਮਝ ਲੈਣੀ ਚਾਹੀਦੀ ਹੈ ਔਰ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਨੂੰ ਸਮਝ ਲੈਣੀ ਚਾਹੀਦੀ ਕਿ ਆਪਣੀ ਧੱਕੇਸ਼ਾਹੀ ਨਾ ਚਲਾਵੇ ਔਰ ਇਹ ਗੁੰਡਾਗਰਦੀ ਨਾ ਕਰਕੇ ਦੱਸੇ। ਸਿਰਫ ਅੱਠ ਦਸ ਮਹੀਨੇ ਰਹਿ ਗਏ ਆ, ਅਸੀਂ ਇਹ ਗੱਲ ਨਹੀਂ ਬਰਦਾਸ਼ਤ ਕਰਾਂਗੇ। ਇੱਟ ਨਾਲ ਇੱਟ ਖੜਕਾ ਦਿਆਂਗੇ ਸਰਕਾਰ ਦੀ, ਅਗਰ ਇਹਨਾਂ ਨੇ ਇਦਾਂ ਦਾ ਕੋਈ ਫੈਸਲਾ ਕੀਤਾ। ਅੱਜ ਇੱਕ ਜਿਹੜਾ ਬੰਦ ਕੀਤਾ ਹੈ, ਸਰਕਾਰ ਨੂੰ ਮੈਸੇਜ ਭੇਜਿਆ ਸੀ ਔਰ ਉਮੀਦ ਹੈ ਕਿ ਸਰਕਾਰ ਇਸ ਗੱਲ ਤੋਂ ਜਿਹੜਾ ਉਹਦੇ ਕੰਨ ਖੁੱਲ੍ਹ ਜਾਣਗੇ ਔਰ ਸੁਚੇਤ ਹੋ ਜਾਏਗੀ ਔਰ ਸਮਝ ਆਏਗੀ।
ਲੋਕਾਂ ਨੇ ਇਕੱਠੇ ਹੋ ਕੇ ਅੱਜ ਬਾਜ਼ਾਰ ਬੰਦ ਹੋਇਆ। ਗੜ੍ਹਸ਼ੰਕਰ ਦੇ ਲੋਕ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਦਾ ਜਾਣ ਦਾ ਵਿਰੋਧ ਕਰ ਰਹੇ ਆ, ਆਪਾਂ ਨਹੀਂ ਜਾਵਾਂਗੇ। ਗੜ੍ਹਸ਼ੰਕਰ ਦੇ ਲੋਕ ਚਾਹੁੰਦੇ ਆ, ਸਾਰੇ ਇਲਾਕਾ ਚਾਹੁੰਦਾ ਸਾਰਾ ਕਿ ਸਾਨੂੰ ਹੁਸ਼ਿਆਰਪੁਰ ਨਾਲ ਰੱਖਿਆ ਜਾਵੇ, ਪਰ ਪਤਾ ਨਹੀਂ ਜਿਹੜਾ ਡਿਪਟੀ ਸਪੀਕਰ ਆ ਜਾਂ ਮਾਨ ਸਰਕਾਰ ਆ, ਸਾਨੂੰ ਕਿਉਂ ਉਹਨਾਂ ਨੂੰ ਉੱਧਰਲੇ ਪਾਸੇ ਧੱਕਣਾ ਚਾਹੁੰਦੀ ਆ। ਸਾਰੇ ਲੋਕ ਇਸ ਗੱਲ ਦਾ ਕਿੰਨੇ ਲੰਮੇ ਸਮੇਂ ਤੋਂ ਵਕੀਲ ਭਾਈਚਾਰਾ, ਆਮ ਲੋਕ, ਪਾਰਟੀਆਂ ਸਾਰੀਆਂ ਇਕੱਠੀਆਂ ਹੋ ਕੇ ਵਿਰੋਧ ਕਰ ਰਹੀਆਂ। ਅਜੇ ਸਰਕਾਰ ਟੱਸ ਤੋਂ ਮਸ ਨਹੀਂ ਹੋ ਰਹੀ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਸ ਧਰਤੀ ਦੇ ਲੋਕ ਗਦਰਾਂ ਦੇ, ਗਦਰ ਪਾਰਟੀ ਦੇ ਇਲਾਕਾ ਆ, ਸੂਰਬੀਰਾਂ ਦਾ ਇਲਾਕਾ ਆ। ਜੇ ਨਾ ਸਰਕਾਰ ਮੰਨੀ, ਡਟ ਕੇ ਲੜਾਂਗੇ, ਸੰਘਰਸ਼ ਕਰਾਂਗੇ, ਪਰ ਅਸੀਂ ਉੱਧਰ ਨਹੀਂ ਜਾਵਾਂਗੇ। ਪਰ ਲੋਕਾਂ ਦੀ ਜਿਹੜੀ ਬੁਨਿਆਦੀ ਮਸਲੇ ਆ, ਸਰਕਾਰ ਉਹ ਨਹੀਂ ਹੱਲ ਕਰ ਰਹੀ। ਨਾ ਬਾਈਪਾਸ ਬਣਾਇਆ ਜਾ ਰਿਹਾ ਗੜ੍ਹਸ਼ੰਕਰ 'ਚ, ਨਾ ਮਾਲਪੁਰ 'ਚ ਬਾਈਪਾਸ ਕੋਈ ਬਣਾਇਆ ਜਾ ਰਿਹਾ, ਪਰ ਲੋਕਾਂ ਦੀ ਮੰਗ ਤੋਂ ਉਲਟ ਜਾ ਕੇ ਸਾਨੂੰ ਅਨੰਦਪੁਰ ਸਾਹਿਬ ਨਾਲ ਜੋੜਿਆ ਜਾ ਰਿਹਾ। ਲੋਕ ਸਾਰੇ ਵਿਰੋਧ ਕਰ ਰਹੇ ਆ, ਪਰ ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਮਾਈਨਿੰਗ ਬੰਦ ਕਰ ਦਿਆਂਗੇ, ਭ੍ਰਿਸ਼ਟਾਚਾਰ ਬੰਦ ਕਰ ਦਿਆਂਗੇ, ਨਸ਼ੇ ਬੰਦ ਕਰ ਦਿਆਂਗੇ, ਨਸ਼ੇ ਵੀ ਉਸੇ ਤਰ੍ਹਾਂ ਚੱਲ ਰਹੇ ਆ। ਭ੍ਰਿਸ਼ਟਾਚਾਰ ਵਧਿਆ ਅੱਗੇ ਨਾਲੋਂ, ਮਾਈਨਿੰਗ ਵੀ ਅੱਗੇ ਨਾਲੋਂ ਵਧੀ ਆ। ਸਰਕਾਰ ਇੱਥੇ ਰੋਕ ਨਹੀਂ ਲਾ ਸਕੀ, ਪਰ ਲੋਕਾਂ ਦੇ ਉਲਟ ਜਾ ਕੇ ਲੋਕਾਂ ਦੇ ਵਿਰੁੱਧ ਫੈਸਲੇ ਕਰ ਰਹੀ ਆ।
ਅਸੀਂ ਇਹੀ ਕਹਿੰਦੇ, ਪੂਰੀ ਪਬਲਿਕ ਦੀ, ਜਨਤਾ ਦੀ ਇਹ ਮੰਗ ਹੈ ਕਿ ਸਾਡੇ ਇੱਥੋਂ ਤੋੜ ਕੇ ਇੱਧਰ ਉੱਧਰ ਨਾ ਕੀਤਾ ਜਾਵੇ, ਕਿਉਂਕਿ ਜਦੋਂ ਵੀ ਕੋਈ ਚੇਂਜ ਕਰਨੇ ਹੋਣ ਤਾਂ ਪਹਿਲਾਂ ਪਬਲਿਕ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਹੈ। ਇਹਨਾਂ ਨੇ ਬਿਨਾਂ ਕਿਸੇ ਕਿਸੇ ਦੀ ਰਾਏ ਲਏ, ਬਿਨਾਂ ਕੋਈ ਇਜਲਾਸ ਬੁਲਾਇਆ, ਇਹਨਾਂ ਨੇ ਫਤਵਾ ਜਾਰੀ ਕਰ ਦਿੱਤਾ। ਜਾਂਦੇ ਜਾਂਦੇ ਫਤਵਾ ਜਾਰੀ ਕਰ ਦਿੱਤਾ, ਕਿਉਂਕਿ ਪਤਾ ਇਹਨਾਂ ਨੂੰ ਵੀ ਦੁਬਾਰਾ ਸਰਕਾਰ ਆਣੀ ਨਹੀਂ, ਤਾਂ ਅਸੀਂ ਤੋੜ ਮਰੋੜ ਸਾਰਾ ਕਰ ਦਈਏ। ਗੜ੍ਹਸ਼ੰਕਰ ਨੂੰ ਤਿੰਨ ਹਿੱਸਿਆਂ ਦੇ ਵਿੱਚ ਜੋੜ ਤੋੜਨਾ ਚਾਹੁੰਦੇ ਆ। ਕਿਉਂ ਇਹ ਕਹਿੰਦੇ ਆ, ਅਸੀਂ ਤਿੰਨ ਵਾਰ ਮੰਗ, ਪਹਿਲਾਂ ਇਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਸਾਰੀਆਂ ਪਾਰਟੀਆਂ ਵੱਲੋਂ ਇਕੱਠੇ ਹੋ ਕੇ। ਇਹਨਾਂ ਨੇ ਆ ਕੇ ਸਾਨੂੰ ਇਹ ਕਿਹਾ ਕਿ ਸਾਡੀ ਇਦਾਂ ਦੀ ਕੋਈ ਮਨਸ਼ਾ ਨਹੀਂ, ਅਸੀਂ ਕੋਈ ਇਦਾਂ ਦਾ ਅਨਾਉਂਸ ਨਹੀਂ ਕੀਤਾ। ਪਰ ਜੇ ਅਨਾਉਂਸ ਨਹੀਂ ਕੀਤਾ, ਫਿਰ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਕੋਲ ਬੁਲਵਾ ਕੇ ਰਿਓ।